ਲਓ ਜੀ, ਅੱਜ ਆਪਾਂ ਲਿਆਂਦਾ orient ਦਾ ਪੱਖਾ, orient PSPO summer cool, ਤੇ ਇਹ 48 ਇੰਚੀ ਪੱਖਾ ਹੈ, 1200 mm। ਤੇ ਜੇ ਕਿਸੇ ਕੋਈ ਵੀਰ ਭਾਈ ਪੱਖਾ ਲੈਂਦਾ, ਕਿਸੇ ਵੀ ਕੰਪਨੀ ਦਾ ਲੈਂਦਾ ਹੈ, ਉਹ ਬਈ ਅਲਮੂਨੀਅਮ ਬਾਡੀ ਦੇ ਵਿੱਚ ਲਿਆ ਕਰੋ। ਆਹ ਤੁਸੀਂ ਦੇਖ ਸਕਦੇ ਹੋ, ਇਹਦੀ ਉੱਪਰਲੀ ਬਾਡੀ ਵੀ ਐਲੂਮੀਨੀਅਮ ਹੈ ਤੇ ਥੱਲੜਲੀ ਬਾਡੀ ਵੀ ਐਲੂਮੀਨੀਅਮ ਹੈ। ਇਹਦੇ ਵਿੱਚ ਆ ਜਿਹੜਾ ਵਾਇਰਿੰਗ ਪਾਇਆ ਹੁੰਦਾ ਹੈ, ਇਹਨੂੰ ਇਹ ਐਲੂਮੀਨੀਅਮ ਬਾਡੀ ਗਰਮ ਨਹੀਂ ਹੋਣ ਦਿੰਦੀ, ਜਿਹਦੇ ਨਾਲ ਇਹਦੀ ਵਾਇਰਿੰਗ ਦੀ ਲਾਈਫ ਜ਼ਿਆਦਾ ਹੈ। ਹੁਣ ਆਪਾਂ ਖੋਲ੍ਹ ਕੇ ਤੁਹਾਨੂੰ ਦਿਖਾਉਣੇ ਆ ਤੇ ਇਹਦੇ ਨਾਲ ਕੀ ਕੀ ਕੁਛ ਆਉਂਦਾ ਹੈ। ਆਹ ਹੋ ਗਈ ਰਾਡ ਇਹਦੀ, ਆਹ ਹੋ ਗਈ ਕੱਪ ਉੱਤੇ, ਆਹ ਆ ਗਿਆ ਜੀ। ਆਹ ਮਾਡਲ ਹੈ ਜੀ, ਇਹ ਜ਼ਿਆਦਾਤਰ ਫੁੱਲ ਵਾਲਾ ਕਹਿ ਦਿੰਦੇ ਇਹਨੂੰ। Orient ਦੀ ਪੱਕੀ ਮੋਹਰ ਲੱਗੀ ਹੋਈ ਹੈ ਤੇ ਆਹ ਤੁਸੀਂ ਕੰਡੈਂਸਰ ਚੈੱਕ ਕਰ ਸਕਦੇ ਹੋ। ਇਹਨੂੰ ਹਮੇਸ਼ਾ 2.5 ਦਾ ਹੀ ਲੱਗਦਾ ਹੁੰਦਾ ਤੇ ਇਹਨਾਂ ਨੇ ਹੁਣ ਆਉਣ ਲੱਗ ਗਏ ਨਵੇਂ ਤਰੀਕੇ ਨਾਲ, 1.85 ਆ ਗਿਆ ਜੀ। ਤੇ ਆਹ ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਨੂੰ ਪਹਿਲਾਂ ਇਹ ਆਉਂਦੇ ਹੁੰਦੇ ਸੀ 83 ਵਾਟ ਦੇ, ਉਹਨੂੰ ਲੱਗਦਾ ਹੁੰਦਾ ਸੀ 2.5 ਦਾ ਕੰਪੈਸਿਟਰ। ਹੁਣ ਇਹ 55 ਵਾਟ ਦੇ ਪੱਖੇ ਆਉਣ ਲੱਗ ਗਏ ਜੀ। ਤੇ ਇਹਨੂੰ ਸੈੱਲ ਵੀ ਛੋਟਾ ਹੋ ਗਿਆ, ਲਾਈਟ ਵੀ ਘੱਟ ਖਾਣਗੇ ਤੇ ਪਰ ਆਪਣੀ ਹਵਾ ਬਹੁਤ ਦੇਣਗੇ। ਇਹਨੂੰ ਕਸਣ ਤੋਂ ਪਹਿਲਾਂ ਜਿਹੜਾ ਇਹਦਾ ਵਿਚਲਾ ਕਵਰ ਹੁੰਦਾ, ਇਹਨੂੰ ਥੱਲੇ ਰੱਖ ਲੈਣਾ ਚਾਹੀਦਾ। ਫਿਰ ਇਹਦੇ ਉੱਤੇ ਰੱਖ ਕੇ ਆਹ ਜਿਹੜੇ ਨਟ ਖੋਲ੍ਹਣੇ ਚਾਹੀਦੇ ਆ। ਕਈ ਵਾਰੀ ਆਪਾਂ ਥੱਲੇ ਰੱਖ ਕੇ ਕਸਣ ਲੱਗ ਜਾਂਦੇ ਹਾਂ, ਉਹਦੇ ਨਾਲ ਕੀ ਹੁੰਦਾ, ਬਲੇਟਾਂ ਦੇ ਵਿੱਚ ਫਾਲਟ ਪੈ ਜਾਂਦਾ ਤੇ ਪੱਖਾ ਆਪਣਾ ਉਹ ਕਰਦਾ। ਆਹ ਦੇਖ ਸਕਦੇ ਹੋ ਚੀਜ਼ ਥੱਲੇ। ਇਹਦੇ ਤੇ ਰੱਖ ਕੇ ਪੱਖੇ ਦੇ ਬਲੇਟਾਂ ਦੇ ਵਿੱਚ ਫਰਕ ਨਹੀਂ ਪੈਂਦਾ। ਐਂ ਆਪਾਂ ਬਲੇਟ ਵਾਰੀ ਵਾਰੀ ਤਿੰਨੇ ਕੱਸ ਲੈਣੇ ਆ। ਇਹ ਅਸੀਂ ਵੀਡੀਓ ਤਾਂ ਬਣਾ ਰਹੇ ਹਾਂ ਵੀ ਕਿਉਂਕਿ ਇਹ ਪੱਖਾ ਲੈ ਕੇ ਘਰੇ ਕਈ ਵਾਰੀ ਬੰਦਾ ਆਪ ਕੱਸਣਾ ਹੁੰਦਾ ਹੈ। ਮਿਸਤਰੀ ਵੀਰ ਨੂੰ ਤਾਂ ਇਸ ਚੀਜ਼ ਬਾਰੇ ਸਾਰਾ ਪਤਾ ਹੀ ਹੁੰਦਾ। ਜਿਹੜਾ ਬੰਦਾ ਕਈ ਵਾਰੀ ਆਪ ਕੱਸਣਾ ਹੁੰਦਾ, ਕੋਈ ਏਡੀ ਵੱਡੀ ਗੱਲ ਨਹੀਂ ਹੁੰਦੀ, ਉਹਨਾਂ ਲਈ ਇਹ ਵੀਡੀਓ ਹੈ। ਤੇ ਜਿਹੜੇ ਇਹ ਤੋਂ ਪਹਿਲਾਂ ਵਾਲੇ ਪੱਖੇ ਆ, ਉਹਨਾਂ 'ਚ ਬਈ 2.5 ਦਾ ਸੈੱਲ ਤੋਂ ਵੱਡਾ ਸੈੱਲ ਨਾ ਪਾਇਆ ਕਰੋ। ਕਈ ਕਹਿ ਦਿੰਦੇ ਵੀ ਸਪੀਡ ਵਧਾਉਣੀ ਹੈ, 3.25 ਦਾ ਪਾ ਦਿੰਦੇ ਆ। ਉਹਦੇ ਨਾਲ ਕੀ ਹੁੰਦਾ, ਪੱਖੇ ਦੇ ਮੋਟਰ ਹੈ ਜਿਹੜੀ ਉਹ ਗਰਮ ਹੋਣ ਲੱਗ ਜਾਂਦੀ ਹੈ, ਜਿਹਦੇ ਨਾਲ ਵਾਇਰਿੰਗ 'ਚੋਂ ਗਰੀਸ ਮੱਚ ਜਾਂਦਾ ਤੇ ਵਾਇਰਿੰਗ ਸੀਜ਼ ਮਾਰ ਜਾਂਦੇ ਆ।
ਤੇ ਉਹ ਹੁੰਦਾ। ਇਹ ਮੈਂ ਖੁਦ ਆਪਦਾ ਪੱਖਾ ਲਿਆਂਦਾ ਆਪਦੇ ਘਰੇ ਲਾਉਣ ਵਾਸਤੇ, ਕਿਉਂਕਿ ਜਿਹੜੇ ਹੁਣ ਪੁਰਾਣੇ ਪੱਖੇ ਆ, ਉਹਨਾਂ ਦੀ ਬਣਾਈ ਬਹੁਤ ਮਹਿੰਗੀ ਹੋ ਗਈ ਤੇ ਵਾਇਰਿੰਗ ਵੂਰਿੰਗ ਪਾ ਕੇ ਪੱਖਾ ਬਹੁਤ ਮਹਿੰਗਾ ਪੈ ਜਾਂਦਾ। ਤੇ ਉਹਦੇ ਨਾਲੋਂ ਜੇ ਬੰਦਾ ਜਿਹਦੇ ਕੋਲ 10-12 ਸਾਲ ਪੱਖਾ ਪੁਰਾਣਾ ਹੈ ਤੇ ਆਪਦਾ ਨਵਾਂ ਪੱਖਾ ਲੈ ਕੇ ਹੀ ਲਾ ਦਿਓ। ਪੁਰਾਣੇ ਦੀ ਰਿਪੇਅਰ ਕਰਾਉਣ ਦੀ ਕੋਸ਼ਿਸ਼ ਨਾ ਕਰੋ। ਪੁਰਾਣੇ ਦੀ ਰਿਪੇਅਰ ਕਰਾਉਂਗੇ, ਉਹਦੀ ਗਾਰੰਟੀ 1 ਮਿੰਟ ਦੀ ਵੀ ਨਹੀਂ। ਤੇ ਜਿਹੜਾ ਤੁਸੀਂ ਨਵਾਂ ਪੱਖਾ ਲਾਉਂਗੇ, 3 ਸਾਲ ਤੋਂ ਲੈ ਕੇ 5 ਸਾਲ ਤੱਕ ਗਾਰੰਟੀ ਆਉਂਦੀ ਹੈ, ਕਈਆਂ ਦੀ 2 ਸਾਲ ਦੀ ਵੀ ਹੁੰਦੀ ਹੈ। ਆਪਾਂ ਗਲਤੀ ਕਿੱਥੇ ਕਰਦੇ ਆ ਵੀ ਜਦੋਂ ਕੱਸਦੇ ਹਾਂ ਪੱਖਾ, ਆਹ ਰਾਡ ਦੀ ਹੁੰਦੀ ਹੈ, ਆਹ ਝਿਰੀ ਵਾਲਾ ਪਾਸਾ ਇਹ ਥੱਲੜਲੇ ਪਾਸੇ ਹੁੰਦਾ। ਕਈ ਵੀਰ ਕੀ ਕਰਦੇ ਆ, ਆਹ ਪਾਸਾ, ਆਹ ਹੁਣ ਇਹਨੇ ਰਬੜ ਪਾਈ ਹੋਈ ਹੈ, ਜੇ ਕਈ ਵਾਰ ਆਪਾਂ ਅੱਡ ਰਾਡ ਪਾਉਣੇ ਲੈ ਕੇ, ਤਾਂ ਨਾਲ ਦਾ ਰਾਡ ਹੈ, ਇਹਦੇ ਤਾਂ ਉੱਤੇ ਰਬੜ ਪਾਈ ਹੋਈ ਹੈ, ਇਹ ਪਾਸਾ ਪੈਂਦਾ ਨਹੀਂ, ਕੱਢਣਾ ਪੈਂਦਾ। ਇਹ ਰਬੜ ਹੁੰਦੀ ਹੈ ਤਾਂ ਛੱਤ ਤੋਂ ਪਾਣੀ ਨਾ ਇਹਦੇ ਵਿੱਚ ਪਵੇ। ਆਹ ਝਿਰੀ ਵਾਲਾ ਪਾਸਾ ਜਦੋਂ ਪਾਉਣਾ ਆਪਾਂ, ਇਹ ਥੱਲੇ ਕਰਕੇ ਪਾਉਣਾ, ਜਿਹਦੇ ਨਾਲ ਇਹਦੇ ਤੋਂ ਜਦੋਂ ਉੱਤੋਂ ਨਟ ਕੱਸਿਆ ਜਾਂਦਾ ਤੇ ਪੱਖੇ ਦੀ ਮੋਟਰ ਨੂੰ ਇਹ ਘੁੱਟ ਲੈਂਦਾ ਸ਼ਾਫਟ ਨੂੰ, ਜਿਹਦੇ ਨਾਲ ਪੱਖਾ ਇਸ ਲੋਟ ਹਲਦਾ ਨਹੀਂ ਤੇ ਪੱਖਾ ਆਪਣਾ ਡਿੱਗਦਾ ਨਹੀਂ। ਇਹ ਡਿੱਗਦੇ ਪੱਖੇ ਉਦੋਂ ਹੈ ਜਦੋਂ ਆਹ ਪਾਸਾ ਆਪਾਂ ਇਹਦੇ ਵਿੱਚ ਕਰ ਦਿੰਦੇ ਹਾਂ ਤੇ ਇਹ ਪੱਖੇ ਦਾ ਨਟ ਹੈ ਜਿਹੜਾ ਪੂਰਾ ਗ੍ਰਿਪ ਨਹੀਂ ਬਣਾਉਂਦਾ, ਇਹਨੂੰ ਸ਼ਾਫਟ ਨੂੰ ਫੜਦਾ ਨਹੀਂ ਤੇ ਹਿੱਲੀ ਜਾਂਦਾ ਰਹਿੰਦਾ। ਹਿੱਲਣ ਦੇ ਨਾਲ ਆਪਣਾ ਇਹਦਾ ਨਟ ਵੱਢਿਆ ਜਾਂਦਾ। ਆਹ ਤੁਸੀਂ ਦੇਖ ਸਕਦੇ ਹੋ, orient ਦਾ ਜਿਹੜਾ ਪੱਖਾ ਆਉਂਦਾ ਉਹਦੇ ਨਾਲ ਇੱਕ ਆਹ ਲੌਕ ਨਟ ਆਉਂਦਾ। ਇਹ ਕੀ ਕਰਨਾ ਹੈ, ਇਹ ਲੌਕ ਨਟ ਆਹ ਇੱਥੋਂ ਇੱਧਰ ਆ ਕੱਸਿਆ ਜਾਣਾ ਤੇ ਇਹ ਲੌਕ ਨਟ ਇਸ ਥਾਂ ਦੇ ਉੱਤੇ ਆ ਜਾਣਾ। ਆਹ ਦੇਖੋ। ਇਹ ਜੇ ਕਈ ਵਾਰ ਆਪਣਾ ਥੱਲੜਲਾ ਨਟ ਖੁੱਲ੍ਹ ਜੇ ਜਾਂ ਕੁਛ ਵੀ ਹੈ, ਤੇ ਆਹ ਨਟ ਤੇ ਵੀ ਪੱਖਾ ਖੜ੍ਹ ਸਕਦਾ ਹੈ। ਤੇ ਇਹਨਾਂ ਨੇ ਕੀ ਕਰਦੇ ਆ, ਆਹ ਚੀਜ਼ ਦਿੰਦੇ ਆਪਾਂ ਨੂੰ, ਇਹਦੀ ਜਿਹੜੀ ਉਤਲੀ ਹੁੱਕ ਆ, ਇਹਨੂੰ ਕੱਢਣੀ ਹੁੰਦੀ ਹੈ। ਬਸ। ਆਹ ਤੁਸੀਂ ਦੇਖ ਸਕਦੇ ਹੋ, ਇੱਕ ਨਟ ਦਿੱਤਾ ਹੁੰਦਾ ਵੀ ਪੱਖਾ ਆਪਣਾ ਢਿੱਲਾ ਹੋ ਕੇ ਖੁੱਲ੍ਹੇ ਨਾ। orient ਦੇ ਪੱਖੇ ਨਾਲ ਹਮੇਸ਼ਾ ਆਹ ਚੀਜ਼ਾਂ ਆਉਂਦੀਆਂ। ਆਹ ਜਿਹੜੀ ਚੀਜ਼ ਹੈ, ਇਹ ਹਮੇਸ਼ਾ ਆਪਣੇ ਬੋਲਟ ਵਾਲੇ ਪਾਸੇ ਹੋਣੀ ਚਾਹੀਦੀ ਹੈ। ਇਹਦੇ ਨਾਲ ਤੁਸੀਂ ਆਹ ਦੇਖ ਸਕਦੇ ਹੋ, ਇੱਥੋਂ ਪੱਖਾ ਨਟ ਘੁੰਮਦਾ ਨਹੀਂ, ਇੱਕ ਪਾਸੇ ਚਾਬੀ ਲਾਉਣ ਦੀ ਲੋੜ ਨਹੀਂ। ਇਹਨੂੰ ਆਪਾਂ ਇਸ ਤਰ੍ਹਾਂ ਇੱਥੇ ਪਾ ਲੈਣਾ, ਦੂਜੇ ਪਾਸੇ ਇੱਧਰ ਕਲੰਪ ਲਾ ਕੇ ਸਪਰਿੰਗ ਵਾਸ਼ਲ ਇੱਕ ਆਪਾਂ ਅੰਦਰ ਜ਼ਰੂਰ ਪਾਉਣੀ ਹੈ।
ਆਹ ਤੁਸੀਂ ਦੇਖ ਸਕਦੇ ਹੋ, ਇੱਧਰੋਂ ਆਪਾਂ ਪਲਾਸ ਨਾਲ ਵੀ ਕੱਸ ਸਕਦੇ ਹਾਂ। ਉਧਰਲੇ ਪਾਸੇ ਉਹ ਲੌਕ ਹੋ ਗਿਆ, ਆਪਣਾ ਜਿਹੜਾ ਨਟ ਹੈ ਉਹ ਨਹੀਂ ਘੁੰਮਦਾ। ਇਹਨੂੰ ਜਿਹੜਾ ਨਟ ਹੈ ਇਹਨੂੰ ਡਬਲ ਕਰ ਦਿਓ। ਆਹ ਪਿੰਨ ਪਾ ਦਿਓ। ਹੁਣ ਇਹਦੇ ਇੱਕ ਆਹ ਪਿੰਨ ਲੌਕ ਲੱਗ ਗਿਆ, ਇੱਕ ਆਹ ਸਕਰੂ ਲੌਕ ਲੱਗ ਗਿਆ, ਆਹ ਡਬਲ ਢੇਡੀ ਹੋ ਗਈ ਸੇਫਟੀ। ਤਿੰਨ ਸੇਫਟੀਆਂ ਹੋ ਗਈਆਂ ਆਪਣੀਆਂ। ਆਹ ਜਿਹੜਾ ਨਟ ਲੱਗਿਆ ਹੁੰਦਾ, ਇਹ ਜਿਹੜਾ ਆਪਣਾ ਟਾਪਾ ਹੁੰਦਾ ਕਵਰ, ਇਹ ਕਵਰ ਦੇ ਉਹ ਥਾਂ ਤੇ ਲੱਗ ਜਾਂਦਾ, ਕਵਰ ਨੂੰ ਥੱਲੇ ਨਹੀਂ ਆਉਣ ਦਿੰਦਾ, ਕਵਰ ਨੂੰ ਸਹੀ ਥਾਂ ਤੇ ਠੱਲ੍ਹ ਲੈਂਦਾ। ਇਹ ਕਈ ਨਟ ਜਦੋਂ ਆਪਾਂ ਰਾਡ ਇਹ ਨਹੀਂ ਪਾਉਂਦੇ, ਰਾਡ ਨਵਾਂ ਲਿਆ ਕੇ ਪਾਉਣਾ, ਉਹ ਰਾਡ ਦੇ ਨਹੀਂ ਹੁੰਦਾ। ਉਹਦੇ ਕੀ ਕਰਨਾ, ਤੁਸੀਂ ਥੱਲੜਲੇ ਪਾਸੇ ਟੇਪ ਕਰ ਲੈਣੀ ਹੈ। ਆਹ ਥਾਂ ਤੇ ਟੇਪ ਕਰਨ ਨਾਲ ਕੀ ਹੁੰਦਾ, ਕੱਪ ਜਦੋਂ ਤੁਸੀਂ ਉੱਤੇ ਪਾਉਂਗੇ, ਇਹ ਕੱਪ ਆ ਬਾਡੀ ਨਾਲ ਨਹੀਂ ਘਸਦਾ। ਕਈ ਵੀਰਾਂ ਦੇ ਕੀ ਹੁੰਦਾ, ਉੱਤੋਂ ਐਂ ਪਾ ਦਿੰਦੇ ਆ। ਇਹ ਕੱਪ ਦੇ ਪਹਿਲਾਂ ਨਟ ਆਉਂਦੇ ਹੁੰਦੇ ਸੀ ਇਸ ਜਗ੍ਹਾ ਤੇ, ਹੁਣ ਇਹਨਾਂ ਨੇ ਲੌਕ ਹੀ ਕਰਤੇ, ਬਸ ਐਂ ਖੜ੍ਹ ਜੇ ਆ ਦਿੱਤਾ। ਇਹ ਕੀ ਕਰਦਾ, ਇਹ ਆਹ ਥਾਂ ਤੇ ਉੱਤੋਂ ਯਾਨੀ ਕਿ ਆਪਣੇ ਨਾਲ ਘਸੀ ਜਾਂਦਾ ਰਹਿੰਦਾ ਆਹ ਚੀਜ਼ ਤੇ ਪੱਖਾ ਆਵਾਜ਼ ਕਰੀ ਜਾਂਦਾ ਰਹਿੰਦਾ। ਇਸ ਲਈ ਇਹ ਨਟ ਹੈ ਜਿਹੜਾ, ਜੇ ਕਿਸੇ ਰਾਡ ਦੇ ਇਹ ਨਟ ਹੈ ਨਹੀਂ, ਤਾਂ ਇਹਦੇ ਉੱਤੇ ਤੁਸੀਂ ਕੀ ਕਰਨਾ, ਟੇਪ ਰੋਲ ਕਰ ਦੇਣੀ ਹੈ ਤੇ ਆਪਣਾ ਪੱਖਾ ਇਹਦੇ ਬਾਅਦ ਬਿਲਕੁਲ ਰੈਡੀ ਹੈ। ਆਹ ਚੀਜ਼ ਇੱਥੇ ਆਪਾਂ ਕਸਾਂਗੇ। ਇਹਨੂੰ ਕੀ ਕਰਨਾ, ਇਹਨੇ ਇਹਨੂੰ ਲੌਕ ਕਰ ਦੇਣਾ, ਨੱਪ ਲੈਣਾ ਥੱਲੇ, ਉਹਨੇ ਝਿਰੀ ਨੂੰ ਨੱਪ ਲਿਆ। ਕੀ ਕਰਦੇ, ਕਈ ਰਾਡ ਪੁੱਠਾ ਪਾ ਦਿੰਦੇ ਸੀ। ਅਸੀਂ ਜਾਂਦੇ ਹਾਂ ਬਹੁਤ ਦੇ ਆਖਿਆ ਵੀ ਸੈੱਲ ਪਾਉਣ ਜਾਂਦੇ ਹਾਂ, ਕਹਿ ਦਿੰਦੇ ਮੋਟਰ ਥੱਲੋਂ ਹਿੱਲਦੀ ਹੈ। ਮੋਟਰ ਥੱਲੋਂ ਹਿੱਲਣ ਦਾ ਕਾਰਨ ਹੁੰਦਾ ਵੀ ਆਹ ਰਾਡ ਹੈ ਜਿਹੜਾ ਪੁੱਠਾ ਪਾ ਦਿੰਦੇ ਆ। ਲਓ ਜੀ, ਠੀਕ ਹੈ ਜੀ।